ਗੁਰੂ ਮਹਾਰਾਜ ਇੱਕ ਬੇਨਤੀ ਹੈ ਸੇਵਕ ਦੀ, ਗੁਰੂ ਮਹਾਰਾਜ ਇੱਕ ਬੇਨਤੀ ਹੈ ਸੇਵਕ ਦੀ, ਚਰਨਾਂ ਤੋਂ ਕਦੀ ਮੈਨੂੰ ਦੂਰ ਨਾ ਕਰੀਂ। ਔਖੇ ਬੁਰੇ ਵੇਲੇ ਮੇਰੀ ਲਾਜ ਰੱਖ ਲਈਂ, ਔਖੇ ਬੁਰੇ ਵੇਲੇ ਮੇਰੀ ਲਾਜ ਰੱਖ ਲਈਂ। ਔਕਰਾਂ ਚ ਪਾ ਕੇ ਮੈਨੂੰ ਚੂਰ ਨਾ ਕਰੀਂ। ਗੁਰੂ ਮਹਾਰਾਜ ਇੱਕ ਬੇਨਤੀ ਹੈ ਸੇਵਕ ਦੀ, ਚਰਨਾਂ ਤੋਂ ਕਦੀ ਮੈਨੂੰ ਦੂਰ ਨਾ ਕਰੀਂ। ਗੁਰੂ ਮਹਾਰਾਜ ਮੇਰੇ ਗੁਰੂ ਮਹਾਰਾਜ। ਰਾਜੀ ਖੁਸ਼ ਜੀਵਨ ਕੱਟਾਂ ਤੇਰੀ ਰਜ਼ਾ ਵਿੱਚ ਮੈਂ, ਬੰਦਕ ਵੀ ਖੁਸ਼ ਬੜਾ ਤੇਰੀ ਸਜ਼ਾ ਵਿੱਚ ਮੈਂ। ਰਾਜੀ ਖੁਸ਼ ਜੀਵਨ ਕੱਟਾਂ ਤੇਰੀ ਰਜ਼ਾ ਵਿੱਚ ਮੈਂ, ਬੰਦਕ ਵੀ ਖੁਸ਼ ਬੜਾ ਤੇਰੀ ਸਜ਼ਾ ਵਿੱਚ ਮੈਂ। ਨਾਮ ਸਿਮਰਨ ਮੇਰੀ ਬਣ ਜੇ ਦਵਾਈ ਮੈਨੂੰ, ਨਾਮ ਸਿਮਰਨ ਮੇਰੀ ਬਣ ਜੇ ਦਵਾਈ ਮੈਨੂੰ, ਭਗਤੀ ਤੋਂ ਵਾਂਝਿਆਂ ਹਜ਼ੂਰ ਨਾ ਕਰੀਂ। ਗੁਰੂ ਮਹਾਰਾਜ ਇੱਕ ਬੇਨਤੀ ਹੈ ਸੇਵਕ ਦੀ, ਚਰਨਾਂ ਤੋਂ ਕਦੀ ਮੈਨੂੰ ਦੂਰ ਨਾ ਕਰੀਂ। ਗੁਰੂ ਮਹਾਰਾਜ ਮੇਰੇ ਗੁਰੂ ਮਹਾਰਾਜ। ਦਿੱਤੀਆਂ ਜੋ ਦਾਤਾਂ ਮੈਨੂੰ ਸੁੱਖ ਉਹਦਾ ਮਾਣਾ ਮੈਂ, ਹਰ ਦਾਤ ਵਿੱਚੋਂ ਤੇਰੇ ਨਾਮ ਨੂੰ ਪਛਾਣਾ ਮੈਂ। ਦਿੱਤੀਆਂ ਜੋ ਦਾਤਾਂ ਮੈਨੂੰ ਸੁੱਖ ਉਹਦਾ ਮਾਣਾ ਮੈਂ, ਹਰ ਦਾਤ ਵਿੱਚੋਂ ਤੇਰੇ ਨਾਮ ਨੂੰ ਪਛਾਣਾ ਮੈਂ। ਤੇਰੇ ਮੋਹ ਵਿੱਚ ਦਾਤਾ ਤੇਰੇ ਗੁਣ ਗਾਵਾਂ ਮੈਂ, ਤੇਰੇ ਮੋਹ ਵਿੱਚ ਦਾਤਾ ਤੇਰੇ ਗੁਣ ਗਾਵਾਂ ਮੈਂ। ਲਾਲਚੀ ਤੇ ਲੋਭੀ ਮਗਰੂਰ ਨਾ ਕਰੀਂ। ਗੁਰੂ ਮਹਾਰਾਜ ਇੱਕ ਬੇਨਤੀ ਹੈ ਸੇਵਕ ਦੀ, ਚਰਨਾਂ ਤੋਂ ਕਦੀ ਮੈਨੂੰ ਦੂਰ ਨਾ ਕਰੀਂ। ਗੁਰੂ ਮਹਾਰਾਜ ਮੇਰੇ ਗੁਰੂ ਮਹਾਰਾਜ।
ਬੜੀਆਂ ਨੇ ਦੁਨੀਆ ਤੇ ਲੱਜਤਾਂ ਰੰਗੀਨੀਆਂ, ਪੁੱਠੀਆਂ ਨੇ ਮੱਤਾਂ ਪੁੱਠੇ ਫੈਸ਼ਨ ਸਕੀਨੀਆਂ। ਬੜੀਆਂ ਨੇ ਦੁਨੀਆ ਤੇ ਲੱਜਤਾਂ ਰੰਗੀਨੀਆਂ, ਪੁੱਠੀਆਂ ਨੇ ਮੱਤਾਂ ਪੁੱਠੇ ਫੈਸ਼ਨ ਸਕੀਨੀਆਂ। ਇਹੋ ਜਿਹੀ ਕਦੇ ਕੋਈ ਕਰਾਂ ਜੇ ਮੈਂ ਬੇਨਤੀ, ਇਹੋ ਜਿਹੀ ਕਦੇ ਕੋਈ ਕਰਾਂ ਜੇ ਮੈਂ ਬੇਨਤੀ। ਬਾਬਾ ਜੀ ਉਹ ਕਦੇ ਮਨਜ਼ੂਰ ਨਾ ਕਰੀਂ। ਗੁਰੂ ਮਹਾਰਾਜ ਇੱਕ ਬੇਨਤੀ ਹੈ ਸੇਵਕ ਦੀ, ਗੁਰੂ ਮਹਾਰਾਜ ਇੱਕ ਬੇਨਤੀ ਹੈ ਸੇਵਕ ਦੀ। ਚਰਨਾਂ ਤੋਂ ਕਦੀ ਮੈਨੂੰ ਦੂਰ ਨਾ ਕਰੀਂ, ਔਖੇ ਬੁਰੇ ਵੇਲੇ ਮੇਰੀ ਲਾਜ ਰੱਖ ਲਈਂ। ਔਖੇ ਬੁਰੇ ਵੇਲੇ ਮੇਰੀ ਲਾਜ ਰੱਖ ਲਈਂ, ਔਕਰਾਂ 'ਚ ਪਾ ਕੇ ਮੈਨੂੰ ਚੂਰ ਨਾ ਕਰੀਂ। ਗੁਰੂ ਮਹਾਰਾਜ ਇੱਕ ਬੇਨਤੀ ਹੈ ਸੇਵਕ ਦੀ, ਚਰਨਾਂ ਤੋਂ ਕਦੀ ਮੈਨੂੰ ਦੂਰ ਨਾ ਕਰੀਂ। ਗੁਰੂ ਮਹਾਰਾਜ ਮੇਰੇ ਗੁਰੂ ਮਹਾਰਾਜ।
ਤੁਰ ਗਏ ਜਹਾਨੋਂ ਜਦੋਂ ਕੋਲ ਕੁਝ ਹੋਣਾ ਨੀ, ਤੁਰ ਗਏ ਜਹਾਨੋਂ ਜਦੋਂ ਕੋਲ ਕੁਝ ਹੋਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ, ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਨਾਮ ਨੂੰ ਧਿਆ ਲੈ ਪਿੱਛੋਂ ਪਊ ਪਛਤਾਉਣਾ ਨੀ, ਨਾਮ ਨੂੰ ਧਿਆ ਲੈ ਪਿੱਛੋਂ ਪਊ ਪਛਤਾਉਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ, ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਤੁਰ ਗਏ ਜਹਾਨੋਂ ਜਦੋਂ, ਤੁਰ ਗਏ ਜਹਾਨੋਂ ਜਦੋਂ। ਕਰਮਾਂ ਦੀ ਪੰਡ ਐਨੀ ਭਾਰੀ ਨਾ ਤੂੰ ਕਰੀ ਜਾ, ਕਰਮਾਂ ਦੀ ਪੰਡ ਐਨੀ ਭਾਰੀ ਨਾ ਤੂੰ ਕਰੀ ਜਾ। ਗੁਰੂ ਡੇਰੇ ਕਦੇ ਕਦੇ ਹਾਜ਼ਰੀ ਵੀ ਭਰੀ ਜਾ, ਗੁਰੂ ਡੇਰੇ ਕਦੇ ਕਦੇ ਹਾਜ਼ਰੀ ਵੀ ਭਰੀ ਜਾ।
ਗੁਰੂ ਤੋਂ ਬਗੈਰ ਕਿਸੇ ਹੋਰ ਨਾਲ ਹੋਣਾ ਨੀ, ਗੁਰੂ ਤੋਂ ਬਗੈਰ ਕਿਸੇ ਹੋਰ ਨਾਲ ਹੋਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ, ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਤੁਰ ਗਏ ਜਹਾਨੋਂ ਜਦੋਂ, ਤੁਰ ਗਏ ਜਹਾਨੋਂ ਜਦੋਂ, ਚੁੱਗ ਜਾਵੇ ਚਿੜੀ ਪਿੱਛੋਂ ਪਛਤਾਉਣਾ ਪੈਂਦਾ ਏ। ਚੁੱਗ ਜਾਵੇ ਚਿੜੀ ਪਿੱਛੋਂ ਪਛਤਾਉਣਾ ਪੈਂਦਾ ਏ। ਇਹ ਵੀ ਮੇਰਾ, ਉਹ ਵੀ ਮੇਰਾ, ਸਭ ਨੂੰ ਤੂੰ ਕਹਿੰਦਾ ਏ। ਇਹ ਵੀ ਮੇਰਾ, ਉਹ ਵੀ ਮੇਰਾ, ਸਭ ਨੂੰ ਤੂੰ ਕਹਿੰਦਾ ਏ। ਆਉਣਾ ਜਦੋਂ ਵੇਲਾ ਤੂੰ ਹੀ ਤੇਰੇ ਨਾਲ ਹੋਣਾ ਨੀ, ਆਉਣਾ ਜਦੋਂ ਵੇਲਾ ਤੂੰ ਹੀ ਤੇਰੇ ਨਾਲ ਹੋਣਾ ਨੀ। ਕਰਮਾਂ ਦਾ ਬੋਝ ਜਿੰਦੇ ਦੂਸਰੇ ਨੇ ਢੋਣਾ ਨੀ, ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਤੁਰ ਗਏ ਜਹਾਨੋਂ ਜਦੋਂ, ਤੁਰ ਗਏ ਜਹਾਨੋਂ ਜਦੋਂ। ਸਤ ਸੰਗ ਸੁਣ ਸੁਣ ਮਨ ਸਮਝਾ ਲੈ ਤੂੰ, ਸਤ ਸੰਗ ਸੁਣ ਸੁਣ ਮਨ ਸਮਝਾ ਲੈ ਤੂੰ। ਗੁਰੂ ਦਾ ਦੀਦਾਰ ਕਰ, ਨਾਮ ਝੋਲੀ ਪਾ ਲੈ ਤੂੰ। ਗੁਰੂ ਦਾ ਦੀਦਾਰ ਕਰ, ਨਾਮ ਝੋਲੀ ਪਾ ਲੈ ਤੂੰ। ਨਾਮ ਤੋਂ ਬਗੈਰ ਕਿਸੇ, ਨਾਮ ਤੋਂ ਬਗੈਰ ਕਿਸੇ ਜਮਾਂ ਤੋਂ ਬਚਾਉਣਾ ਨੀ। ਨਾਮ ਤੋਂ ਬਗੈਰ ਕਿਸੇ ਜਮਾਂ ਤੋਂ ਛਡਾਉਣਾ ਨਹੀਂ। ਕਰਮਾਂ ਦਾ ਬੋਝ ਜਿੰਦੇ ਦੂਸਰੇ ਨੇ ਢੋਣਾ ਨੀ, ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਤੁਰ ਗਏ ਜਹਾਨੋਂ ਜਦੋਂ ਕੋਲ ਕੁਝ ਹੋਣਾ ਨੀ, ਤੁਰ ਗਏ ਜਹਾਨੋਂ ਜਦੋਂ ਕੋਲ ਕੁਝ ਹੋਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ, ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਨਾਮ ਨੂੰ ਧਿਆ ਲੈ ਪਿੱਛੋਂ, ਨਾਮ ਨੂੰ ਧਿਆ ਲੈ ਪਿੱਛੋਂ, ਪਊ ਪਛਤਾਉਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ, ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ।
ਤੁਰ ਗਏ ਜਹਾਨੋਂ ਜਦੋਂ, ਤੁਰ ਗਏ ਜਹਾਨੋਂ ਜਦੋਂ, ਤੁਰ ਗਏ ਜਹਾਨੋਂ ਜਦੋਂ, ਤੁਰ ਗਏ ਜਹਾਨੋਂ ਜਦੋਂ।
ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ। ਜਿਹੜੇ ਸਤਸੰਗ ਜਾਂਦੇ ਨੇ ਮਿਹਰਾਂ ਗੁਰਾਂ ਤੋਂ ਪਾਉਂਦੇ ਨੇ। ਜਿਹੜੇ ਸਤਸੰਗ ਜਾਂਦੇ ਨੇ ਮਿਹਰਾਂ ਗੁਰਾਂ ਤੋਂ ਪਾਉਂਦੇ ਨੇ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ। ਗੁਰੂ ਲੜ ਲੱਗ ਜਿੰਦੇ ਖੱਟਿਆ ਕੀ ਜੱਗ ਤੋਂ, ਹੋ ਜੇਂਗੀ ਸੱਚੀ ਤੂੰ ਵੀ ਉਸ ਸੱਚੇ ਰੱਬ ਤੋਂ। ਗੁਰੂ ਲੜ ਲੱਗ ਜਿੰਦੇ ਖੱਟਿਆ ਕੀ ਜੱਗ ਤੋਂ, ਹੋ ਜੇਂਗੀ ਸੱਚੀ ਤੂੰ ਵੀ ਉਸ ਸੱਚੇ ਰੱਬ ਤੋਂ। ਰੱਬ ਦਾ ਪਾਂਦੇ ਦਰਸ਼ਨ ਜਿਹੜੇ ਗੁਰੂ ਦਾ ਪਾਂਦੇ ਨੇ, ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ। ਜਿਹੜੇ ਸਤਸੰਗ ਜਾਂਦੇ ਨੇ ਮਿਹਰਾਂ ਗੁਰਾਂ ਤੋਂ ਪਾਉਂਦੇ ਨੇ। ਜਿਹੜੇ ਸਤਸੰਗ ਜਾਂਦੇ ਨੇ ਮਿਹਰਾਂ ਗੁਰਾਂ ਤੋਂ ਪਾਉਂਦੇ ਨੇ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ। ਗੁਰੂ ਘਰ ਜਾਂਦੇ ਜਿਹੜੇ ਕਰਦੇ ਨੇ ਸੇਵਾ ਨੀ, ਨਾਮ ਰੂਪੀ ਗੁਰੂ ਕੋਲੋਂ ਲੈਂਦੇ ਉਹ ਮੇਵਾ ਨੀ। ਗੁਰੂ ਘਰ ਜਾਂਦੇ ਜਿਹੜੇ ਕਰਦੇ ਨੇ ਸੇਵਾ ਨੀ, ਨਾਮ ਰੂਪੀ ਗੁਰੂ ਕੋਲੋਂ ਲੈਂਦੇ ਉਹ ਮੇਵਾ ਨੀ। ਸਿੱਧਾ ਸੱਚਖੰਡ ਘਰ ਨੂੰ ਜਾਂਦੇ ਜਿਹੜੇ ਨਾਮ ਧਿਆਂਦੇ ਨੇ, ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ। ਜਿਹੜੇ ਸਤਸੰਗ ਜਾਂਦੇ ਨੇ ਮਿਹਰਾਂ ਗੁਰਾਂ ਤੋਂ ਪਾਉਂਦੇ ਨੇ। ਜਿਹੜੇ ਸਤਸੰਗ ਜਾਂਦੇ ਨੇ ਮਿਹਰਾਂ ਗੁਰਾਂ ਤੋਂ ਪਾਉਂਦੇ ਨੇ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ। ਦੁਨੀਆ ਦੇ ਕੰਮ ਜਿੰਦੇ ਕਦੇ ਵੀ ਨਹੀਂ ਮੁੱਕਣੇ, ਰੁਕ ਜਾਣੇ ਸਾਹ ਤੇਰੇ ਕੰਮ ਨਾ ਏ ਰੁਕਣੇ।
ਦੁਨੀਆ ਦੇ ਕੰਮ ਜਿੰਦੇ ਕਦੇ ਵੀ ਨਹੀਂ ਮੁੱਕਣੇ, ਰੁਕ ਜਾਣੇ ਸਾਹ ਤੇਰੇ ਕੰਮ ਨਾ ਏ ਰੁਕਣੇ। ਜਾ ਕੇ ਗੁਰਾਂ ਦੇ ਚਰਨੀ ਲੱਗ ਜਾ, ਬੜੇ ਹੀ ਜਮ ਤਰਫਾਂਦੇ ਨੇ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ, ਜਿਹੜੇ ਸਤਸੰਗ ਜਾਂਦੇ ਨੇ ਮੇਰਾ ਗੁਰਾਂ ਤੋਂ ਪਾਉਂਦੇ ਨੇ। ਜਿਹੜੇ ਸਤਸੰਗ ਜਾਂਦੇ ਨੇ ਮੇਰਾ ਗੁਰਾਂ ਤੋਂ ਪਾਉਂਦੇ ਨੇ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ। ਛੱਡ ਦੇ ਝਮੇਲੇ ਸਾਰੇ, ਗੁਰੂ ਨਾਲ ਮਿਲਾਪ ਕਰ। ਦਸੀਏ ਜੋ ਤੈਨੂੰ ਯੁਕਤੀ, ਬਸ ਉਹਦਾ ਜਾਪ ਕਰ। ਛੱਡ ਦੇ ਝਮੇਲੇ ਸਾਰੇ, ਗੁਰੂ ਨਾਲ ਮਿਲਾਪ ਕਰ। ਦਸੀਏ ਜੋ ਤੈਨੂੰ ਯੁਕਤੀ, ਬਸ ਉਹਦਾ ਜਾਪ ਕਰ। ਤੇਰਾ ਪਾਰ ਉਤਾਰਾ ਹੋ ਜੂ, ਸਤਿਗੁਰੂ ਆਪ ਸੁਣਾਉਂਦੇ ਨੇ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ, ਜਿਹੜੇ ਸਤਸੰਗ ਜਾਂਦੇ ਨੇ ਮੇਰਾ ਗੁਰਾਂ ਤੋਂ ਪਾਉਂਦੇ ਨੇ। ਜਿਹੜੇ ਸਤਸੰਗ ਜਾਂਦੇ ਨੇ ਮੇਰਾ ਗੁਰਾਂ ਤੋਂ ਪਾਉਂਦੇ ਨੇ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਨੇ। ਝੰਡੇ ਝੁੱਲਦੇ ਸਦਾ ਹੀ ਰਹਿਣ ਤੇਰੇ, ਬਾਬਾ ਜੀ ਝੰਡੇ ਝੁੱਲਦੇ। ਝੰਡੇ ਝੁੱਲਦੇ ਸਦਾ ਹੀ ਰਹਿਣ ਤੇਰੇ, ਬਾਬਾ ਜੀ ਝੰਡੇ ਝੁੱਲਦੇ। ਸਾਰੀ ਸੰਗਤ ਦੇ ਆਸਰੇ ਤੇਰੇ, ਬਾਬਾ ਜੀ ਝੰਡੇ ਝੁੱਲਦੇ। ਝੰਡੇ ਝੁੱਲਦੇ ਸਦਾ ਹੀ ਰਹਿਣ ਤੇਰੇ, ਬਾਬਾ ਜੀ ਝੰਡੇ ਝੁੱਲਦੇ। ਝੰਡੇ ਝੁੱਲਦੇ ਸਦਾ ਹੀ ਰਹਿਣ ਤੇਰੇ, ਬਾਬਾ ਜੀ ਝੰਡੇ ਝੁੱਲਦੇ। ਸਾਰੀ ਦੁਨੀਆ 'ਚ ਬਾਬਾ ਤੇਰਾ ਨਾ ਕੋਈ ਸਾਨੀ ਏ, ਤੇਰੇ ਜਿਹਾ ਦੂਸਰਾ ਨਾ ਹੋਰ ਨਾਮਦਾਨੀ ਏ। ਸਾਰੀ ਦੁਨੀਆ 'ਚ ਬਾਬਾ ਤੇਰਾ ਨਾ ਕੋਈ ਸਾਨੀ ਏ, ਤੇਰੇ ਜਿਹਾ ਦੂਸਰਾ ਨਾ ਹੋਰ ਨਾਮਦਾਨੀ ਏ। ਤੁਸੀਂ ਸ਼ਹਿਰ ਵਸਾਇਆ ਵਿੱਚ ਡੇਰੇ, ਬਾਬਾ ਜੀ ਝੰਡੇ ਝੁੱਲਦੇ। ਝੰਡੇ ਝੁੱਲਦੇ ਸਦਾ ਹੀ ਰਹਿਣ ਤੇਰੇ, ਬਾਬਾ ਜੀ ਝੰਡੇ ਝੁੱਲਦੇ। ਝੰਡੇ ਝੁੱਲਦੇ ਸਦਾ ਹੀ ਰਹਿਣ ਤੇਰੇ, ਬਾਬਾ ਜੀ ਝੰਡੇ ਝੁੱਲਦੇ।
ਚਿੱਟਾ ਚੋਲਾ ਪਾ ਕੇ ਰੱਬ ਧਰਤੀ ਤੇ ਆਇਆ ਏ, ਸੰਗ ਤੇ ਦੀਦਾਰ ਕਰੋ ਰੱਬ ਨੇੜੇ ਆਇਆ ਏ। ਚਿੱਟਾ ਚੋਲਾ ਪਾ ਕੇ ਰੱਬ ਧਰਤੀ ਤੇ ਆਇਆ ਏ, ਸੰਗ ਤੇ ਦੀਦਾਰ ਕਰੋ ਰੱਬ ਨੇੜੇ ਆਇਆ ਏ। ਨੂਰ ਪਛਰੇ ਅਚਾਰ ਚੁਫੇਰੇ, ਬਾਬਾ ਜੀ ਝੰਡੇ ਝੁੱਲਦੇ, ਝੰਡੇ ਝੁੱਲਦੇ ਸਦਾ ਹੀ ਰਹਿਣ ਤੇਰੇ, ਬਾਬਾ ਜੀ ਝੰਡੇ ਝੁੱਲਦੇ, ਝੰਡੇ ਝੁੱਲਦੇ ਸਦਾ ਹੀ ਰਹਿਣ ਤੇਰੇ, ਬਾਬਾ ਜੀ ਝੰਡੇ ਝੁੱਲਦੇ। ਬਾਬਾ ਤੇਰੀ ਨਗਰੀ ਏ ਧਰਤੀ ਤੇ ਜੰਨਤ ਏ, ਬਿਨਾਂ ਮੰਗਿਆਂ ਹੀ ਜਿੱਥੇ ਪੂਰੀ ਹੁੰਦੀ ਮੰਨਤ ਏ। ਬਾਬਾ ਤੇਰੀ ਨਗਰੀ ਏ ਧਰਤੀ ਤੇ ਜੰਨਤ ਏ, ਬਿਨਾਂ ਮੰਗਿਆਂ ਹੀ ਜਿੱਥੇ ਪੂਰੀ ਹੁੰਦੀ ਮੰਨਤ ਏ। ਇੱਥੇ ਟੁੱਟਦੇ ਨੇ ਜਨਮਾਂ ਦੇ ਘੇਰੇ, ਬਾਬਾ ਜੀ ਝੰਡੇ ਝੁੱਲਦੇ, ਝੰਡੇ ਝੁੱਲਦੇ ਸਦਾ ਹੀ ਰਹਿਣ ਤੇਰੇ, ਬਾਬਾ ਜੀ ਝੰਡੇ ਝੁੱਲਦੇ, ਝੰਡੇ ਝੁੱਲਦੇ ਸਦਾ ਹੀ ਰਹਿਣ ਤੇਰੇ, ਬਾਬਾ ਜੀ ਝੰਡੇ ਝੁੱਲਦੇ। ਖੁਸ਼ੀ ਖੁਸ਼ੀ ਸੰਗਤਾਂ ਨੇ ਡੇਰੇ ਤੇਰੇ ਆਉਂਦੀਆਂ, ਸੁਣ ਤੁਹਾਡੇ ਬਚਨ ਨਿਹਾਲ ਹੋ ਕੇ ਜਾਂਦੀਆਂ। ਖੁਸ਼ੀ ਖੁਸ਼ੀ ਸੰਗਤਾਂ ਨੇ ਡੇਰੇ ਤੇਰੇ ਆਉਂਦੀਆਂ, ਸੁਣ ਤੁਹਾਡੇ ਬਚਨ ਨਿਹਾਲ ਹੋ ਕੇ ਜਾਂਦੀਆਂ। ਮੌਜਾਂ ਮਾਣਦੀ ਸੰਗਤ ਆ ਕੇ ਡੇਰੇ, ਬਾਬਾ ਜੀ ਝੰਡੇ ਝੁੱਲਦੇ, ਝੰਡੇ ਝੁੱਲਦੇ ਸਦਾ ਹੀ ਰਹਿਣ ਤੇਰੇ, ਬਾਬਾ ਜੀ ਝੰਡੇ ਝੁੱਲਦੇ, ਝੰਡੇ ਝੁੱਲਦੇ ਸਦਾ ਹੀ ਰਹਿਣ ਤੇਰੇ, ਬਾਬਾ ਜੀ ਝੰਡੇ ਝੁੱਲਦੇ। ਸਾਰੀ ਸੰਗਤ ਆਸਰੇ ਤੇਰੇ, ਬਾਬਾ ਜੀ ਝੰਡੇ ਝੁੱਲਦੇ, ਝੰਡੇ ਝੁੱਲਦੇ ਸਦਾ ਹੀ ਰਹਿਣ ਤੇਰੇ, ਬਾਬਾ ਜੀ ਝੰਡੇ ਝੁੱਲਦੇ, ਝੰਡੇ ਝੁੱਲਦੇ ਸਦਾ ਹੀ ਰਹਿਣ ਤੇਰੇ, ਬਾਬਾ ਜੀ ਝੰਡੇ ਝੁੱਲਦੇ।